ਗੁਰੂ ਕੋਲੋਂ ਜ਼ੋਰ ਨਾਲ ਅਸੀਂ ਕੁਝ ਵੀ ਨਹੀਂ ਪਾ ਸਕਦੇ। ਗੁਰੂ ਜਦੋਂ ਤਰੁੱਠਦਾ ਹੈ, ਤਰੁੱਠ ਕੇ ਕੁਝ ਬਖਸ਼ਦਾ ਹੈ। ਮਹਾਰਾਜ ਨੇ ਇਹਨੂੰ ਹੀ ਬਾਣੀ ਦੇ ਵਿੱਚ ਇੱਕ ਕਰਾਮਾਤ ਕਹਿ ਦਿੱਤਾ। ਜੇ ਅਸੀਂ ਇਹ ਕਹੀਏ ਨਾ ਕਿ ਅਸੀਂ ਜ਼ੋਰ ਨਾਲ, ਆਪਣੀ ਅਕਲ ਨਾਲ, ਆਪਣੀ ਸਿਆਣਪ ਨਾਲ, ਆਪਣੀ ਚਤੁਰਾਈ ਨਾਲ, ਆਪਣੀ ਬੁੱਧ ਨਾਲ ਗੁਰੂ ਕੋਲੋਂ ਕੁਝ ਪਾ ਕੇ ਲੈ ਕੇ ਆਏ ਹਾਂ, ਨਹੀਂ, ਨਹੀਂ, ਏਕ ਭਰਮ ਹੈ ਪਰ ਨਾ ਸਾਡੀ ਇੱਥੇ ਅਕਲ ਚੱਲ ਸਕਦੀ ਹੈ, ਨਾ ਸਿਆਣਪ, ਨਾ ਬੁੱਧ, ਨਾ ਚਤੁਰਾਈ। ਗੁਰੂ ਅੰਦਰ ਦੀ ਜਾਣਦਾ ਹੈ, ਗੁਰੂ ਨੂੰ ਸਾਡੇ ਚੰਗੇ ਮੰਦੇ ਸੁਭਾਅ ਦਾ ਸਭ ਪਤਾ ਹੈ ਕਿ ਕਿਸ ਤਰ੍ਹਾਂ ਦਾ ਤੇਰਾ ਸੁਭਾਅ ਹੈ। ਗੁਰੂ ਕਹਿੰਦੇ ਨੇ, ਕਹਿੰਦੇ ਬਸ ਇਹੀ ਇੱਕ ਕਰਾਮਾਤ ਹੈ ਕਿ ਗੁਰੂ ਜੋ ਕੁਝ ਤੈਨੂੰ ਦਿੰਦਾ ਹੈ, ਜਦੋਂ ਤਰੁੱਠ ਕੇ ਦਿੰਦਾ ਨੇ, ਇਹ ਇੱਕ ਕਰਾਮਾਤ ਹੈ। ਆਪਣੇ ਜ਼ੋਰ ਨਾਲ ਕੁਝ ਨਹੀਂ ਪਾ ਸਕਦਾ। ਜੇ ਤੂੰ ਇਹ ਕਹਿਣਾ ਕਿ ਮੈਂ ਆਪਣੇ ਜ਼ੋਰ ਨਾਲ ਕੁਝ ਪਾ ਲੈਣਾ, ਨਹੀਂ ਪਾ ਸਕਦਾ। ਮਹਾਰਾਜ ਕਹਿੰਦੇ, ਏਕ ਨਹੀਂ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾਹ ਕਰਾਮਾਤ ਸਾਹਿਬ ਡਿਠੇ ਜੋ ਮਿਲੇ। ਕਹਿੰਦੇ ਇੱਕ ਦਾਤ ਹੀ ਇਸ ਤਰ੍ਹਾਂ ਦੀ ਚੀਜ਼ ਹੈ ਨਾ, ਜਿਹੜੀ ਅਸੀਂ ਜ਼ੋਰ ਨਾਲ ਨਹੀਂ ਪਾ ਸਕਦੇ। ਮੰਗਦੇ ਬਹੁਤ ਕੁਝ, ਸਾਡਾ ਜ਼ੋਰ ਬੜਾ ਲੱਗਿਆ ਹੈ ਕਿ ਸਾਨੂੰ ਆਹ ਵੀ ਮਿਲ ਜਾਵੇ, ਸਾਨੂੰ ਆਹ ਵੀ ਮਿਲ ਜਾਵੇ। ਅਸੀਂ ਆਪਣੀਆਂ ਸਿਆਣਪਾਂ ਵੀ ਕਈ ਵਾਰ ਵਰਤਦੇ ਹਾਂ, ਆਪਣਾ ਬਲ ਵੀ ਵਰਤਣ ਦਾ ਯਤਨ ਕਰਦੇ ਹਾਂ, ਬੁੱਧੀ ਚਤੁਰਾਈ ਆਦਿ ਵੀ ਬੰਦਾ ਵਰਤਣ ਦਾ ਯਤਨ ਕਰਦਾ ਹੈ, ਪਰ ਖਾਲੀ ਦਾ ਖਾਲੀ ਰਹਿ ਜਾਂਦਾ। ਪਰ ਜਦੋਂ ਕਦੇ ਨਿਮਰਤਾ ਨਾਲ ਆ ਕੇ, ਹਿਰਦੇ ਦਾ ਸਾਫ਼ ਹੋ ਕੇ, ਸਰਲ ਹਿਰਦੇ ਨਾਲ ਗੁਰੂ ਦੇ ਅੱਗੇ ਕੋਈ ਨਿਮਰਤਾ ਦੇ ਵਿੱਚ ਆ ਕੇ ਅਰਦਾਸ ਕਰਦਾ ਨਾ ਗੁਰੂ ਦੇ ਅੱਗੇ, ਫਿਰ ਗੁਰੂ ਉਹਦੀਆਂ ਝੋਲੀਆਂ ਭਰਦਾ ਹੈ। ਮਹਾਰਾਜ ਕਹਿੰਦੇ ਜਦੋਂ ਦਿੰਦਾ ਉਹ ਤਰੁੱਠ ਕੇ ਦਿੰਦਾ ਹੈ, ਤੇਰੀ ਸਿਆਣਪ ਨਾਲ ਨਹੀਂ ਕੁਝ ਮਿਲਦਾ ਹੁੰਦਾ। ਉਹ ਜਦੋਂ ਦਿੰਦਾ ਹੈ ਤੈਨੂੰ ਤਰੁੱਠ ਕੇ ਦਿੰਦਾ। ਬਸ ਇਹਨੂੰ ਸਮਝੀਂ ਕਿ ਗੁਰੂ ਦੀ ਇੱਕ ਕਰਾਮਾਤ ਹੈ। ਗੁਰੂ ਨੇ ਇੱਕ ਕਰਾਮਾਤ ਵਰਤਾ ਦਿੱਤੀ ਕਿ ਮੈਂ ਗੁਰੂ ਕੋਲੋਂ ਨਿਮਰਤਾ ਨਾਲ ਥੋੜ੍ਹਾ ਜਿਹਾ ਮੰਗਿਆ ਸੀ, ਗੁਰੂ ਨੇ ਮੇਰੀਆਂ ਝੋਲੀਆਂ ਭਰ ਦਿੱਤੀਆਂ। ਜਿਹਨੂੰ ਸਿਆਣੇ ਕਹਿੰਦੇ ਨੇ ਕਿ ਥੋੜ੍ਹੇ ਵਿੱਚ ਹੀ ਬਹੁਤੀਆਂ ਬਰਕਤਾਂ ਪਾ ਦਿੱਤੀਆਂ। ਹੁਣ ਮੁਕਾਇਆਂ ਵੀ ਮੁੱਕਦਾ ਨਹੀਂ ਹੈ, ਪਰ ਗੁਰੂ ਕੋਲੋਂ ਨਿਮਰਤਾ ਨਾਲ ਫਿਰ ਗੁਰੂ ਸਭ ਕੁਝ ਬਖਸ਼ ਦਿੰਦਾ ਹੈ।